ਜੇ ਸਮਾਂ ਹੈਗਾ, ਜਿੱਦਣ ਅਸੀਂ ਐਲਾਨ ਕਰਦੇ ਉਦੋਂ ਤੁਹਾਡੇ ਅਫਸਰ ਗੱਲ ਕਰਨ ਆਉਂਦੇ ਆ। ਨਹੀਂ, ਇਸ ਮੋਰਚੇ ਵੱਲੋਂ ਜੇ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਸਾਡੀਆਂ ਇੱਥੇ ਸਹੂਲਤਾਂ ਜਿਹੜੀਆਂ ਚਾਹੀਦੀਆਂ ਇਹਨਾਂ ਦਾ ਹੱਲ ਕਰ ਲਓ, ਨਹੀਂ ਤਾਂ ਭਾਈ ਚੌਦਾਂ ਸਤੰਬਰ ਨੂੰ ਗਗਨ ਚੌਂਕ ਫੇਰ ਜਾਮ ਹੋਊਗਾ, ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਅਗਲੀ ਬੇਨਤੀ ਜਿਹੜੀ ਬਹੁਤ ਵੱਡੀ ਬੇਨਤੀ ਆ ਮੇਰੀ, ਇੱਕ ਤਾਂ ਭਰਾਓ ਯੂਪੀ 'ਚ ਕੱਲ ਵੱਡੀ ਮਹਾਪੰਚਾਇਤ ਹੋ ਰਹੀ ਆ, ਜਿਹੜੇ ਕਹਿੰਦੇ ਅੰਦੋਲਨ ਪੰਜਾਬ ਤੇ ਹਰਿਆਣੇ ਦਾ ਵਾ। ਇਹ ਤੋਂ ਗਾਹਾਂ ਮੋਦੀ ਜੀ ਆ ਜਾਓ ਤੇ ਜੀਂਦ ਵਿੱਚ ਵੇਖ ਲਿਓ, ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਸੈਣੀ ਜਾਂ ਪੰਜਾਬ ਦੇ ਵਿੱਚੋਂ ਚੁਣਿਆ ਗਿਆ ਮੰਤਰੀ ਰਵਨੀਤ ਬਿੱਟੂ ਬੋਲਦਾ ਵੀ ਕਿਸਾਨ ਤਾਂ ਕੰਮ ਕਰ ਰਹੇ ਆ। ਅੱਜ ਦੇਖ ਲੈਣੇ ਕਿ ਆਹ ਕਿਸਾਨ ਹੀ ਆ, ਜੀਂਦ ਪੰਦਰਾਂ ਨੂੰ ਆ ਕੇ ਦੇਖ ਲਿਓ, ਇਹਦੋਂ ਵੀ ਵੱਡਾ ਇਕੱਠ ਕਰਕੇ ਵਿਖਾ ਲਾਂਗੇ। ਔਰ ਤੁਹਾਡੀ ਨੀਂਦ ਉੱਡੀ ਹੋਈ ਆ, ਨੀਂਦ ਉੱਡਣ ਦੇ ਪਿੱਛੇ ਕਾਰਨ ਨੇ ਹਰਿਆਣੇ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦਾ ਫੈਕਟਰ ਬਹੁਤ ਵੱਡਾ ਫੈਕਟਰ ਹੈਗਾ ਵਾ। ਅੱਜ ਤੁਹਾਡੀਆਂ ਏਜੰਸੀਆਂ ਦੇ ਡਾਟੇ, ਉਹਦੀ ਰਿਪੋਰਟਾਂ ਤੁਹਾਡੇ ਵਿਰੋਧ ਭੁਗਤ ਰਹੀਆਂ। ਇਹ ਤੋਂ ਗਾਂਹ ਬਾਈ ਨੂੰ ਪਿਪਲੀ 'ਚ ਕਰਾਂਗੇ ਵੱਡੀ ਮਹਾਪੰਚਾਇਤ, ਉਹ ਵੀ ਆ ਕੇ ਦੇਖ ਲਿਓ, ਹਰਿਆਣੇ ਦੇ ਕਿਸਾਨ ਹੋਣਗੇ। ਤੋ ਇਸ ਕਰਕੇ ਇਹ ਦੋ ਇਕੱਠ ਤੁਹਾਨੂੰ ਦੱਸਣਗੇ ਜਿਹੜੇ ਅਸੀਂ ਪ੍ਰੋਗਰਾਮ ਕਰਨੇ ਹੈਗੇ ਆ। ਇਹ ਤੋਂ ਗਾਹਾਂ ਹਰਿਆਣੇ ਦੇ ਵਿੱਚ ਦੋ ਨਹੀਂ, ਸਰਕਾਰ ਚਾਹੁੰਦੀ ਆ ਕੋ ਕਮੇਟੀ ਬਣ ਜੇ। ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ, ਸਰਕਾਰ ਪੰਜਵੇਂ ਦੌਰ ਦੀ ਗੱਲਬਾਤ ਸ਼ੁਰੂ ਕਰੇ, ਅਸੀਂ ਗੱਲਬਾਤ ਲਈ ਤਿਆਰ ਆ। ਸਾਨੂੰ ਸਮਝਿਆ ਵੀ ਕਮੇਟੀ ਅੰਦੋਲਨ ਨੂੰ ਠੰਡੇ ਬਸਤੇ 'ਚ ਪਾਉਣ ਲਈ ਹੋਊਗੀ, ਕਮੇਟੀ ਅੰਦੋਲਨ ਨੂੰ ਖਤਮ ਕਰਾਉਣ ਵਾਸਤੇ ਹੋਊਗੀ। ਇਹ ਦੋਵੇਂ ਮੋਰਚੇ ਇਸ ਕਿਸਮ ਦਾ ਕੋਈ ਫੈਸਲਾ ਨਹੀਂ ਕਰਨਗੇ। ਜਿੱਦਾਂ ਮਰਜ਼ੀ ਆ ਜਾਓ ਭਰਾਓ, ਠਾਲਣਾ ਤੇ ਕੇਂਦਰ ਤੇ ਪੰਜਾਬ ਦੀ ਮਸ਼ੀਨਰੀ ਨਹੀਂ ਹੈ ਨਾ ਸਾਨੂੰ। ਕਰ ਲਓ ਫੈਸਲਾ, ਸਾਰੇ ਹੀ ਹਰ ਕਿਸਮ ਦੀ ਕੁਰਬਾਨੀ ਦੇਣ ਨੂੰ ਤਿਆਰ ਹੈਗੇ ਆ। ਜਿੱਥੇ ਸਾਡੇ ਆਉਣ ਵਾਲੇ ਸਮੇਂ 'ਚ ਅੰਦੋਲਨ ਹੈਗੇ ਆ, ਉੱਥੇ ਅੱਜ ਦੋਵਾਂ ਫੋਰਮਾਂ ਵੱਲੋਂ ਇਹ ਤੋਂ ਵੀ ਵੱਡਾ ਐਲਾਨ ਕੀਤਾ ਜਾ ਰਿਹਾ। ਇੱਕ ਤਾਂ ਤੁਹਾਡਾ ਧੰਨਵਾਦ ਆ, ਵਾਕਿਆ ਹੀ ਤੀਹਾਂ ਦਿਨਾਂ ਵਿੱਚ ਤੁਸੀਂ ਤਿੰਨ ਸਾਡੇ ਸੱਦੇ ਪ੍ਰਵਾਨ ਕੀਤੇ ਆ। ਸੋ ਤਿੰਨੇ ਸੱਦੇ ਬਹੁਤ ਵੱਡੇ ਹੋਏ ਆ, ਇਹ ਚੌਥਾ ਸੱਦਾ ਵਾ। ਔਰ ਆਉਣ ਵਾਲੀ ਤਿੰਨ ਅਕਤੂਬਰ ਨੂੰ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ, ਆਪਣੇ ਮੋਰਚੇ ਦੀਆਂ ਮੰਗਾਂ ਮਨਾਉਣ ਲਈ ਦੋਵੇਂ ਮੋਰਚੇ ਐਲਾਨ ਕਰਦੇ ਆ ਵੀ ਦੇਸ਼ ਵਿਆਪੀ ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਚੱਲੂਗਾ। ਉਹਦੀ ਡੇਟ ਹੋਊਗੀ ਤਿੰਨ ਅਕਤੂਬਰ, ਜਿੱਦਣ ਮੋਦੀ ਦੀ ਸਰਕਾਰ ਦੇ ਮੰਤਰੀ ਰਹਿ ਕੇ ਉਹਦਾ ਪੁੱਤਰ ਸਾਡੇ ਕਿਸਾਨਾਂ ਤੇ ਗੱਡੀਆਂ ਚੜਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ। ਅਸੀਂ ਆਪਣੇ ਸ਼ਹੀਦਾਂ ਨੂੰ ਕਦੀ ਭੁੱਲਦੇ ਨਹੀਂ ਹੁੰਦੇ। ਜਦੋਂ ਤੱਕ ਜੀਂਦੇ ਆ, ਉਸ ਇਨਸਾਫ ਦੀ ਲੜਾਈ ਲੜਾਂਗੇ। ਔਰ ਸਾਨੂੰ ਆਸ ਆ, ਉਦੋਂ ਪੰਜਾਬ, ਹਰਿਆਣਾ, ਪੂਰੇ ਦੇਸ਼ ਭਰ ਦੇ ਵਿੱਚ ਵੱਡੇ ਇਕੱਠ ਕੀਤੇ ਜਾਣਗੇ। ਅੰਤ ਚ ਭਰਾਵੋ, ਅੰਦੋਲਨ ਲੰਮਾ ਜਾਣਾ ਵਾ, ਲੰਮਾ ਚੱਲੂਗਾ। ਇੱਕ ਸੁਪਨਾ ਲੈ ਕੇ ਜਾਇਓ। ਅੱਜ ਅਸੀਂ ਮੋਦੀ ਦੀ ਇਸ ਸਰਕਾਰ ਦੇ ਹੁੰਦਿਆਂ ਮੋਦੀ ਸਰਕਾਰ ਕੋਲੇ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ। ਹੁਣ ਮੋਦੀ ਜੀ ਨੂੰ ਇਹ ਲੱਗਦਾ ਵੀ ਕਿਸਾਨਾਂ ਮਜ਼ਦੂਰਾਂ ਨਾਲ ਖੜ ਕੇ ਉਹਦੀ ਸਰਦੀ ਨਹੀਂ ਹੈਗੀ, ਇਸ ਵੇਲੇ ਕਾਰਪੋਰੇਟ ਘਰਾਣਿਆਂ ਨਾਲ ਖੜਾ ਹੋ। ਐਤਕੀ ਅਦਾਨੀ ਗਰੁੱਪ ਦਾ ਇੱਕ ਨੰਬਰ ਦਾ ਸਰਮਾਏਦਾਰ ਬਣ ਗਿਆ। ਕਹਿੰਦੇ ਇੱਕ ਸਾਲ ਦੇ ਵਿੱਚ ਇਕਾਨਵੇਂ ਪਰਸੈਂਟ ਉਹਦੀ ਜਾਇਦਾਦ ਵੱਧ ਗਈ ਹੈ। ਦੇਖੋ ਕਿੰਨੀ ਲੁੱਟ ਕਰਾਈ ਜਾ ਰਹੀ ਦੇਸ਼ ਨੂੰ। ਅੰਬਾਨੀ ਜੀ ਦੀ ਜਾਇਦਾਦ ਐਤਕੀ ਆਂਕੜੇ ਆਏ ਪਰਸੋਂ ਪੱਚੀ ਪਰਸੈਂਟ ਇੱਕ ਸਾਲ ਦੇ ਵਿੱਚ। ਜੇ ਤੁਸੀਂ ਜਿੱਤ ਦਾ ਸੁਪਨਾ
ਬਹੁਤ ਗਰਮੀ ਬੈਠਾ ਨੌਜਵਾਨ। ਰਵਿੰਦਰ ਹੋਣੀ ਕਿੱਧਰ ਗਏ?